ਕਬੀਰ ਬਿਰਹੁ ਭੁਯੰਗਮੁ ਮਨ ਬਸੇ, ਮੰਤ ਨਾ ਮਾਨੇ ਕੋਏ, ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ।
ਬਿਰਹੁ ਭੁਯੰਗਮੁ ਮਨ ਵਸੈ, ਮੇਰੇ ਅੰਦਰ ਰਾਮ ਦਾ ਵਿਯੋਗ ਹੈ, ਰਾਮ ਮੇਰੇ ਅੰਦਰ ਹੈ, ਮੈਨੂੰ ਮਿਲਿਆ ਨਹੀਂ। ਤੁਹਾਡੇ ਅੰਦਰ ਰਾਮ ਦਾ ਵਿਯੋਗ ਕਿਉਂ ਨਹੀਂ ਪੈਦਾ ਹੋਇਆ? ਰਾਮ ਅੰਦਰ ਹੈ। ਜੇ ਵਿਯੋਗ ਪੈਦਾ ਹੋ ਜਾਂਦਾ ਮਾਲਾ ਫੇਰ ਨਹੀਂ ਭੁੱਲ ਜਾਂਦੇ, ਹੱਥ ਚੱਲਦੇ ਹੀ ਨਹੀਂ, ਖਾਣਾ ਪੀਣਾ ਭੁੱਲ ਜਾਂਦਾ। ਬਿਰਹੁ ਭੁਯੰਗਮੁ ਮਨ ਵਸੈ, ਰਾਮ ਵਿਯੋਗੀ ਨਾ ਜੀਐ।
ਇਹ ਤਾਂ ਬੜਾ
ਮੇਰੇ ਅੰਦਰ ਵਿਯੋਗ ਦਾ ਜਿਹੜਾ ਹੈ ਨਾ, ਵਿਯੋਗ ਰੂਪੀ ਸੱਪ ਮੇਰੇ ਅੰਦਰ ਵਸਦਾ, ਡੰਗ ਮਾਰਦਾ ਮੈਨੂੰ,
ਮੰਤ ਨਾ ਮਾਨੇ ਕੋਏ।
ਕੋਈ ਮੰਤਰ ਨਾਲ ਨਹੀਂ ਉਹ ਬਸ ਜਾ ਰਿਹਾ।
ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ।
ਰਾਮ ਵਿਯੋਗੀ ਅੱਜ ਤੱਕ ਜੀਆ ਹੀ ਨਹੀਂ। ਰਾਮ ਵਿਯੋਗੀ ਦਾ ਜੰਮਣ ਬਣ ਚ ਰਹਿੰਦਾ। ਜਿਹਦਾ ਰਾਮ ਨਾਲ ਵਿਯੋਗ ਰਿਹਾ ਜ਼ਿੰਦਗੀ 'ਚ, ਅੱਜ ਤੱਕ ਕੋਈ ਬਚਿਆ ਹੀ ਨਹੀਂ ਮਰਦਾ। ਸੱਚ ਜੀਵਨ ਨਹੀਂ ਪ੍ਰਾਪਤ ਹੁੰਦਾ ਰਾਮ ਵਿਯੋਗੀ ਨੂੰ। ਰਾਮ ਨਾਲ ਜਿਹੜਾ ਵਿਯੋਗ ਰਾਮ ਨਾਲ ਸੰਜੋਗੀ ਨੂੰ ਜਿਹੜਾ ਹੈ ਨਾ ਜਨਮ ਪਦਾਰਥ ਮਿਲਦਾ। ਸਤ ਜੀਵਨ ਉਹਨੂੰ ਮਿਲਦਾ ਜਿਹੜਾ ਰਾਮ ਨਾਲ ਜੁੜ ਗਿਆ, ਰਾਮ ਲੱਭ ਲਿਆ ਜਿਹਨੇ, ਰਾਮ ਨਾਲ ਇੱਕ ਮਿੱਕ ਹੋ ਗਿਆ। ਰਾਮ ਵਿਯੋਗੀ ਨਾ ਜੀਐ, ਅੱਜ ਤੱਕ ਕੋਈ ਜਿਉਂਦਾ ਰਿਹਾ ਹੋਵੇ ਸਾਬਤ ਕਰੋ ਰਾਮ ਤੇ ਵਿਯੋਗੀ ਜੀਏ
ਤਾਂ ਬਉਰਾ ਹੋਏ।
ਜੇ ਜੀਏ, ਜੇ ਜੀਏ ਕਾਹਦਾ? ਰਾਮ ਵਿਯੋਗੀ ਦਾ ਜੀਂਦਾ ਨਹੀਂ, ਰਾਮ ਨਾਲ ਜੁੜ ਕੇ ਜੇ ਜੀਏ, ਇੱਥੇ ਜੁੜ ਕੇ ਲਫ਼ਜ਼ ਅੰਡਰਸਟੂਡ ਹੈ। ਜੇ ਰਾਮ ਨਾਲ ਉਹਦਾ ਸੰਜੋਗ ਹੋ ਗਿਆ ਜੀਏ ਤਾਂ ਬੌਰਾ ਹੋ ਜਾਂਦਾ ਮੇਰੇ ਵਰਗਾ।
ਤਾਂ ਬਉਰਾ ਹੋਏ,
ਫਿਰ ਤੁਸੀਂ ਕਹਿੰਦੇ ਬੌਰਾ, ਉਲਟੀਆਂ ਗੱਲਾਂ ਕਰਦਾ, ਭੌਂਕਦਾ।
ਭੌਂਕਦਾ।
ਜੀਏ ਤਾਂ ਬੌਰਾ ਹੋਏ, ਮੈਂ ਨਹੀਂ ਬੌਰਾ, ਰਾਮ ਕੀਓ ਬੌਰਾ। ਰਾਮ ਬੌਰਾ ਕਰ ਦਿੰਦਾ। ਰਾਮ ਕਹਿੰਦਾ ਮੇਰੀ ਤਾਂ ਸੁਣਦੇ ਨਹੀਂ ਗੱਲ, ਹੁਣ ਮੇਰੇ ਵਾਲੀ ਗੱਲ ਤੂੰ ਸੁਣਾ ਇਹਨਾਂ ਨੂੰ, ਦੇ ਤਨੇਸੜੀ ਸਮਾਰ ਕੇ। ਮੇਰੀ ਨਹੀਂ ਸੁਣੀ ਇਹਨਾਂ ਨੇ, ਮੈਂ ਅੰਦਰ ਸੀ ਇਹਨਾਂ ਦੇ। ਮੇਰੇ ਵਾਲੀ ਤੂੰ ਇਹਨਾਂ ਨੂੰ ਦੇ, ਚੋਂਦੀਆਂ ਚੋਂਦੀਆਂ ਪੂਰੀਆਂ ਜਿਹੜੀਆਂ ਨਾ, ਘਿਓ ਚੋਂਦਾ ਚੋਂਦਾ ਉਹ ਦੇ ਇਹਨਾਂ ਨੂੰ ਗਰਮ ਗਰਮ ਪਰੋਸ ਕੇ ਉਹ ਦੇ ਰਿਹਾ। ਫਿਰ ਉਹ ਕਹਿੰਦੇ ਨੇ ਬੌਰਾ, ਇਹ ਕੁੱਤਾ ਹੈ, ਇਹ ਉਹ ਹੈ, ਇਹ ਉਹ ਹੈ। ਫਿਰ ਤੱਤ ਚੋਂਦਾ ਚੋਂਦਾ ਹੁੰਦਾ ਨਾ, ਉਹ 'ਚ ਡਿਨਾਈ ਵੀ ਨਹੀਂ ਕਰ ਸਕਦੇ ਵੀ ਪੂਰੀਆਂ ਨਹੀਂ, ਘਿਓ ਤਾਂ ਵਿੱਚੋਂ ਚੋਂਦਾ ਹੁੰਦਾ। ਹਾਂਜੀ।
ਕਬੀਰ ਬਿਰਹੁ ਭੁਯੰਗਮੁ ਮਨ ਬਸੇ, ਮੰਤ ਨਾ ਮਾਨੇ ਕੋਏ, ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ।
ਰਾਮ ਵਿਯੋਗੀ ਅੱਜ ਤੱਕ ਕੋਈ ਜਿਉਂਦਾ ਨਹੀਂ ਰਿਹਾ। ਜੇ ਕੋਈ ਜਿਉਂਦਾ ਰਿਹਾ ਰਾਮ ਨਾਲ ਜੁੜ ਕੇ, ਫਿਰ ਉਹ ਬੌਰਾ, ਫਿਰ ਉਹ ਲੋਕਾਂ ਤੋਂ ਉਲਟੀ ਗੱਲ ਕਰਦਾ ਸੀ।
ਮੰਤਰ ਨਾ ਮੰਨੇ ਕੋਈ,
ਉਹ ਨਹੀਂ ਕੋਈ ਮੰਤਰ ਮੰਨਦਾ, ਕੋਈ ਕਿਸੇ ਉਹ ਕੰਪਰੋਮਾਈਜ਼ ਨਹੀਂ ਕਰਦਾ ਝੂਠ ਨਾਲ।
ਜਿੰਨਾ ਚਿਰ ਰਾਮ ਵਿਯੋਗੀ ਜਦ ਹੈ ਜਿਹੜਾ, ਉਹ ਕੋਈ ਚੀਜ਼ ਹੋਰ ਕਿਸੇ ਚੀਜ਼ ਨਾਲ ਰਾਜੀ ਨਹੀਂ ਹੁੰਦਾ ਰਾਮ ਤੋਂ ਬਿਨਾਂ। ਮੇਲੇ ਵਿੱਚ ਕੋਈ ਬੱਚਾ ਮਾਂ ਬਾਪ ਤੇ ਵਿਛੜ ਜਵੇ ਤਾਂ ਮੇਲਾ ਦੇਖਣ ਆਇਆ ਚਾਅ ਨਾਲ, ਪਰ ਵਿਛੜ ਗਿਆ ਕਿਸੇ ਨਾਲ ਜਿਹਦੇ ਨਾਲ ਆਇਆ, ਸਾਰਾ ਮੇਲਾ ਹੀ ਬੁਰਾ ਲੱਗਦਾ ਉਹਨੂੰ। ਕਿਸੇ ਚੀਜ਼ ਕੋਈ ਦੇਈ ਜਾਓ, ਨਹੀਂ ਮੰਨਦਾ। ਜਦ ਇਹਨੂੰ ਵਿਯੋਗ ਦਾ ਪਤਾ ਲੱਗਿਆ, ਜਾਂ ਜਾਗਿਆ ਜਾਂ ਪਤਾ ਲੱਗਿਆ ਨਾ, ਸੁੱਤੇ ਪਏ ਨੂੰ ਵਿਯੋਗ ਨਹੀਂ ਹੁੰਦਾ, ਸੁੱਤੇ ਪਏ ਨੂੰ ਵਿਯੋਗ ਨਹੀਂ ਹੁੰਦਾ, ਵਿਯੋਗ ਦਾ ਪਤਾ ਲੱਗਦਾ ਜਾਗੇ ਤੇ। ਬੱਚਾ ਸੌਂ ਗਿਆ ਜਾਂ ਜਾਗੂ ਜਾਂ ਪਤਾ ਲੱਗੂ ਮਾਂ ਬਾਪ ਕਿੱਥੇ ਗਏ। ਸੁੱਤੇ ਪਏ ਨੂੰ ਕੀ ਪਤਾ? ਇਹ ਤਾਂ ਸੁੱਤਾ ਪਿਆ ਸੁਪਨਾ ਦੇਖਦਾ, ਜਾਂ ਜਾਗਦਾ ਜਾਂ ਪਤਾ ਲੱਗਦਾ। ਰਾਮ ਵਿਯੋਗੀ ਜਦ ਮੰਨਦਾ ਜਾਂ ਜਾਗਦਾ, ਸੁੱਤੇ ਪਏ ਤਾਂ ਵਿਯੋਗ ਹੁੰਦਾ ਹੀ ਨਹੀਂ। ਜਾਗੇ ਦੀ ਗੱਲ ਹੈ, ਜਾਂ ਜਾਗਰਤ ਅਵਸਥਾ ਚ ਆਉਂਦਾ ਫਿਰ ਵਿਯੋਗ ਹੁੰਦਾ, ਫਿਰ ਨਹੀਂ ਕੋਈ ਸੰਸਾਰ ਚੰਗਾ ਲੱਗਦਾ। ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਫਿਰ ਬੌਰਾ, ਫਿਰ ਉਹਦੀਆਂ ਗੱਲਾਂ ਉਲਟ ਹੁੰਦੀਆਂ ਨੇ ਸਾਰੇ ਸੰਸਾਰ ਨੂੰ।
ਬਉਰਾ ਹੋਏ।
ਫਿਰ ਉਹ ਕਹਿੰਦਾ ਬੇਰੀ ਵੀ ਵੱਢ ਦੇਣੀ ਹੈ।
ਦੁੱਖ ਭੰਜਨੀ।
ਦੁੱਖ ਭੰਜਣੀ, ਇਹ ਦੁੱਖ ਭੰਜਣੀ ਹੁੰਦੀ ਉਹ ਨਹੀਂ, ਇਹ ਦੁੱਖ ਦੇਵੀ ਆ, ਇਹ ਦੁੱਖ ਦੇਵੀ ਆ, ਇਹ ਇੱਜ਼ਤ ਉਤਾਰੂ ਆ, ਲਾਹ ਕੇ ਰੱਖਦੀ ਸਾਰਿਆਂ ਦੀ, ਲਾਹੀ ਜਾਂਦੀ ਆ। ਮੈਂ ਕਿਹਾ ਸੀ ਵੀ ਇਹਨੂੰ ਵੱਢ ਦਿਓ, ਇੱਜ਼ਤ ਬੇਰੀ ਨਹੀਂ ਘਰ ਚੰਗੀ ਹੁੰਦੀ, ਇੱਜ਼ਤ ਲਾਹ ਦਿੰਦੀ ਹੈ। ਸਾਰਿਆਂ ਦੀਆਂ ਪੱਗਾਂ ਲਾਹ ਦੇਣੀਆਂ ਹੋਏ ਨੇ। ਹਰਿਆਣੇ ਵਾਲਿਆਂ ਦੀ ਲਾਹੁਣ ਨੂੰ ਫਿਰਦੇ, ਹਰਿਆਣੇ ਵਾਲੇ ਨੇ ਲਾਹ ਦੇਣਗੇ, ਆਪੇ ਲਾਹ ਦੇਣਗੇ ਪੱਗਾਂ। ਨਹੀਂ ਮੰਨਦੇ ਇਸ਼ਾਰੇ ਦੀ ਗੱਲ ਕਹੀ ਹੋਈ। ਇਹ ਦੇਖ ਕੇ ਖੜਨਗੇ ਹੁਣ, ਸਭ ਕੁਝ ਦੇਖ ਕੇ ਖੜਨਗੇ ਅੱਖੀਂ। ਹਾਂਜੀ।